ਤੋਰੀ ਬਾਈ, ਇੱਧਰ ਨੂੰ ਤੋਰੀ।
ਅੱਖ ਬਿੱਲੀ ਆ।
ਤੋਰੀ ਵੀਰੇ, ਭਜਾ ਪਰਾਂ ਨੂੰ।
ਛੱਡ ਦੇ, ਛੱਡ ਦੇ।
ਛੱਡ ਦੇ, ਲਿਆ ਮੋੜ ਕੇ।
ਜਾ ਮੁੜ ਕੇ।
ਬਣਾਈ ਤਰਸੇਮ ਵੀਡੀਓ ਓਏ, ਵਧੀਆ ਵੀਡੀਓ। ਮੇਮਣੀ ਲਿਆ ਫੜ ਕੇ, ਗੱਲ ਕਰਾਂਗੇ ਖੜ ਕੇ।
ਇਹ ਰਾਤ ਬਾਤ ਗੱਲ।
ਭਾਈ, ਛੋਟੇ ਭਾਈ, ਬੰਨ ਨਾ, ਚੱਲ ਨਾ ਦੇਈ, ਖੋ ਕੇ ਨਹੀਂ ਜਾਂਦੇ।
ਨਾ ਨਾ।
ਉਧਰ ਝਾਂਕ ਵੀਡੀਓ ਕਰਨੀ ਪਿਛਾ ਨੂੰ ਜੀ। ਬਾਬੇ, ਆ ਗਰੀਬ ਬੰਦੇ ਆਏ ਨੇ ਬੋਹੇ ਤੋਂ।
ਆਹ ਜਵਾਕ ਨੇ।
ਆਪਣੇ ਗਰੀਬ ਇਨਸਾਨ ਨੇ, ਰੰਧਾਵਸੀਏ ਵਿਚਾਰੇ। ਹਿਸਾਬ ਦਾ ਮੁੱਲ ਮੰਗ ਲੈ।
ਜਮਾ ਸਹੀ ਦੱਸਿਆ।
ਨਾ।
ਨਾ ਨਾ, ਰੇਟ ਜ਼ਿਆਦਾ ਨਹੀਂ ਕਰਿਆ ਆਪਾਂ ਨੇ।
ਨਹੀਂ ਯਾਰ, ਜ਼ਿਆਦੇ ਨਹੀਂ।
ਜੇ ਤਾਂ ਮੇਮਣੀ ਵੇਚਣੀ ਆਪਾਂ ਦੇ ਦਾਂ।
ਬਾਕੀ ਤੂੰ ਦੱਸ ਦੇ।
ਤੇਰੀ ਵੀ ਰੋਟੀ ਬਣੇ, ਦਿਹਾੜੀ ਬਣੇ, ਇਹਨਾਂ ਦੀ ਬਣੇ, ਮੇਰੀ ਬਣੇ। ਮੈਂ ਵੀ ਤੁਹਾਡੇ ਸਿਰ ਹੀ ਖਾਣਾ ਹੈ।
ਤੂੰ ਦੱਸ ਦੇ,
ਪਰ ਮੇਰੇ ਕਿਹੜਾ ਹਲ ਚੱਲਦੇ ਨੇ।
ਤੂੰ ਦੱਸ ਦੇ ਕੋਈ ਨੀ।
ਹੈ?
ਦੱਸ ਦੇ, ਤੂੰ ਦੱਸ।
ਇੱਕ ਚ ਨਿਬੇੜਦੇ ਆ।
ਹਾਂ।
ਹੈ?
ਹੂੰ, ਦੱਸ ਦੇ।
ਪੂਰੇ ਹੀ 3500 ਲੈ, 3000 ਨਹੀਂ ਕਹਿੰਦਾ।
ਨਾ ਨਾ, 3500 ਤੇ ਬਣਨੀ ਨਹੀਂ।
ਉਹ ਠੀਕ ਆ ਓਏ।
ਨਾ ਨਾ, ਬਣਨੀ ਨਹੀਂ।
ਤੈਨੂੰ ਤਿੰਨ ਵੀ ਨਹੀਂ ਮੈਨੇ ਕਿਹਾ।
ਕੱਚਾ ਮੁੱਲ ਲਾਇਆ ਨੇ।
ਨਾ ਨਾ।
ਆ ਮੇਮਣੀ।
ਨਾ, ਠੀਕ ਹੈ ਬਾਈ।
ਹਾਂ, ਕੱਚਾ
ਕੱਚਾ ਮੁੱਲ ਹੀ ਲਾਇਆ।
ਅੱਜ ਬੱਕਾ ਨੇ ਲੈਣੀ ਹੈ।
ਮੈਂ ਮੁੱਲ ਨਹੀਂ ਲਾਉਂਦਾ।
ਹਾਂ,
ਹੋਰ ਹੁੰਦਾ ਸੀ 5-400 ਹੋਰ ਵਧਵਾ ਦਿੰਦੇ।
ਹੋਰ ਕਹਿ ਜਾਂਦੇ। ਹਾਂ,
ਜਮਾ ਸਹੀ ਦੱਸਿਆ ਆਪਾਂ ਨੇ।
ਤੂੰ ਇਹ ਤੇ ਅੜਨਾ ਜਮਾ ਸਹੀ ਲਾਇਆ ਮੁੱਲ ਤਾਂ।
ਨਾ ਨਾ, 3500 ਦੀ ਬਣਨੀ ਨਹੀਂ।
ਹੋਰ ਫਿਰ ਕਿਵੇਂ ਉਹ ਦੱਸ ਦੇ ਆਪਦੇ ਮੂੰਹ ਨਾਲ।
100 200 ਘੱਟ ਦੇ ਦੇ।
ਕਿੰਨੇ ਤੋਂ?
ਕਿੰਨੇ ਤੋਂ ਕਹਿੰਦਾ?
4500 ਦੇ।
ਜ਼ਿਆਦੇ।
45 ਦਾ ਮੰਗੇ ਹੀ ਆ ਯਾਰ।
ਆਹੋ, 45 ਮੰਗਿਆ ਫਿਰ।
ਫਿਰ ਕਿੰਨੇ ਚੱਲ
ਆ
200
ਸੌਦਾ ਆ ਜਵਾਕਾਂ ਦੀ ਦੇਖ।
ਜਵਾਕਾਂ ਨੂੰ ਦਵਾਉਣੀ ਆ ਯਾਰ ਇਹਨਾਂ ਨੇ ਕੀ 5-400 ਨਾਲ ਹੁੰਦਾ ਹੁੰਦਾ ਹੈਗਾ।
ਇਹਨਾਂ ਨੂੰ ਪੰਜ ਚ ਪੈ ਜੂ ਉਹਦੇ ਕਰਾ।
ਉਹ 200 ਤਾਂ ਵਿਚਾਰੇ ਮੈਨੂੰ ਦੇਣਗੇ, ਮੇਮਣੀ ਗੱਲ ਮੈਂ ਲੈਣਾ ਹੀ ਆ ਮੇਮਣੀ ਦਾ 200।
ਹਾਂ, ਬਿਲਕੁਲ।
200 ਤੇਥੋਂ ਵੀ ਲੈਣਾ ਹੈ। ਫਿਰ ਪਿੱਛੋਂ ਵਾਲਾ ਕਹਿੰਦਾ ਅਸੀਂ ਤਾਂ ਦਿੰਦੇ ਹੀ ਨਹੀਂ ਰਾਜੂ ਨੂੰ।
ਦਿੰਦੇ ਨਹੀਂ। ਹਾਂ, ਪਹਿਲਾਂ ਖੋਲੀ ਆ।
ਹਾਂ,
ਨਾ,
ਤਾਂ ਅਸੀਂ ਕਹਿਣ ਲੱਗੇ ਨਹੀਂ, ਅਸੀਂ ਕਹਿੰਦੇ ਨਹੀਂ ਤੇ ਪੈਸਿਆਂ ਨੂੰ।
ਕਹਿੰਦੇ ਸੀ ਤੈਨੂੰ ਇੰਨੇ ਬੰਦੇ
ਇੰਨੇ ਦੀ ਬਣਨੀ ਨਹੀਂ ਬਾਹਰ।
ਅਗਲਾ ਕਹਿੰਦਾ ਰਾਜੂ ਮੰਗਦਾ।
ਹੈ
ਹਾਂ, ਮੈਂ ਮੰਗਣ ਲਾਤਾ ਲੋਕਾਂ ਨੇ।
200 ਘੱਟ ਦੇ ਦੇ, 4500 ਦੇ, ਹੋਰ ਕੀ ਹੈ।
ਐ ਨੀ।
ਤੈਂ ਵੇਚਣੀ ਆ ਪੱਠ, ਇਹ ਲੈ ਉਰਾਂ ਕਰ।
ਐਂ ਦੱਸ ਦੇ ਤੂੰ।
ਨਾ ਨਹੀਂ, ਧੱਕੇ ਨਾਲ ਨਹੀਂ ਤੇਥੋਂ ਗਰੀਬ ਤੋਂ ਲਈ ਜਾਂਦੇ ਪੱਠ। ਧੱਕਾ ਵੀ ਨਹੀਂ ਕਰਦਾ, ਲੈ ਫੜ।
ਵਿੱਚ ਹੋ ਗਈ ਜਵਾਕਾਂ ਨੇ
ਐਂ ਦੱਸ ਦੇ।
ਉਹ ਯਾਰ ਨਹੀਂ ਦੇਣੀ, ਨਾ ਦੀ ਸਾਈ ਮੋੜ ਦੀ।
ਹਾਂ, ਉਹ ਕਹੇ ਮੈਂ ਤੇ ਦਿੰਦਾ ਨਹੀਂ।
200 ਘੱਟ 4 ਦੀ ਹੋ ਗਈ, ਚੱਕ।
ਨਾ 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 ਨਾ,
ਠੀਕ ਹੈ, ਹੁਣ ਹੋ ਗਈ ਯਾਰ, ਠੀਕ ਹੈ,
ਉਹ ਵਧੀਆ, ਉਹ ਵਧੀਆ।
4200 ਦੀ ਲੈ ਜਾ।
ਠੀਕ ਹੈ ਬਾਈ, ਵਧੀਆ ਯਾਰ।
ਮੇਰਾ ਗਰੀਬ ਤਾਂ ਉਹ ਬੰਦੇ ਨੇ,
ਆਹ ਉਹ ਤਾਂ ਯਾਰ ਆਹ ਦੇਖੀ ਜਵਾਕ ਛੋਟੇ ਛੋਟੇ ਨੇ।
ਆ ਨਿੱਕੇ ਨਿੱਕੇ ਪੈਸੇ ਆ ਦੇਖੂ ਰਾਜੂ ਫੜ ਕੇ ਲਿਆਏ ਨੇ।
ਉਹ ਨਿਆਣੇ ਬੱਚੇ ਨੇ ਓਏ।
ਕੱਢੋ ਪੈਸੇ।
ਚੱਲ ਪੂਰੀ ਚਾਰ ਦੀ ਲੈ ਜਾ।
ਓਏ,
ਉਹ ਯਾਰ 200 ਨਾਲ ਕੀ ਹੋ ਜਾਊਗਾ?
ਉਹ ਜੇ ਦੁੱਧ ਵੀ ਪਿਆਉਣਗੇ ਇਹਨੂੰ, ਉਹ ਚੁੰਗੜੀਆਂ ਨੇ, ਇਹਨੂੰ ਦੁੱਧ ਵੀ ਪਿਆਉਣਗੇ।
ਲਿਆ ਉਰੇ ਪੈਸੇ ਲਿਆ, ਉਰੇ ਆ ਜਾ ਤੂੰ।
200 ਨਾਲ ਕੀ ਹੋ ਜੂ?
ਉਹ ਕੁਛ ਨਹੀਂ ਹੁੰਦਾ।
ਕੁਛ ਹੁੰਦਾ।
200।
ਉਹ ਜਵਾਕਾਂ ਦਾ ਤਰਸ ਕਰ,
ਓਏ ਲੜਕੀ ਜਾਂਦੇ ਨੇ ਓਏ।
200 ਜਵਾਕ ਨੇ ਉਹੀ 100 200 ਨਾਲ ਚੌੜਦਾ ਹੈ।
ਜਵਾਕਾਂ ਦਾ ਤਰਸ ਕਰ ਵਿਚਾਰੇ ਜਵਾਕਾਂ ਦਾ।
ਹਾਂ, 200 ਦੀ
ਇਹ ਤਾਂ ਤੇਰਾ ਪੁੰਨੇ ਹੋ ਗਿਆ।
ਬਸ ਕੀ 100 200 ਨਾ ਵੱਡਾ
ਹਾਂ,
ਇਹ ਸਾਈ ਤਾਂ ਮੇਰੀ ਆ, ਉਹਨਾਂ ਬੰਦਿਆਂ ਦੀ ਰੱਖੀ ਹੋਈ। ਇਹਦੇ ਨਾਲ ਸੌਦੇ ਕਰਨੇ ਨੇ ਅੱਜ।
ਇਹਦੇ ਸੌਦੇ ਕਰਮ ਵਾਲਾ ਹੈ।
ਤੜਕੀ ਲੋਟ ਨੂੰ ਜਿਹੜਾ ਕੋਈ ਕਰਾਉਣਾ ਸੀ ਮੈਨੇ ਕਰਾਤਾ।
ਬਸ।
ਤਾਗਾ ਤਵੀਤ।
ਕਰਤਾ ਰਾਜੂ
ਹੁਣ ਗਾਉਂਦਾ ਰਹੇ ਸਾਰਾ ਦਿਨ ਗੀਤ, ਚੱਲੂਗਾ ਅੱਜ ਪੂਰਾ ਸੰਗੀਤ।
ਜਿਉਂਦਾ ਰਹੇ ਮੰਡੀ ਦੇ ਵਿੱਚ ਆ ਮੁੰਡਾ ਜੀਤ।
ਕਿਉਂ ਐ ਟੁੱਟ ਕੇ ਦੇਖੋ, ਲੱਖ ਰੁਪਏ ਟੁੱਟ ਕੇ ਸੁਣਾ ਜਾਂਦਾ। ਬਾਣੀਆਂ ਕਹਿੰਦਾ ਕਿੰਨੇ ਪੈਸੇ ਦਾ? ਕਹਿੰਦਾ ਇੱਕ ਗੱਲ ਦੇ 1 ਰੁਪਿਆ।
200 ਤੇ ਤੈਨੂੰ ਗੱਲਾਂ ਸੁਣਾਤੀਆਂ ਜਿਹੜਾ ਤੂੰ ਅੜਦਾ ਸੀ।
200 ਦਾ ਗੱਲਾਂ
ਉਹ ਜਿਉਂਦੇ ਰਹਿਣ ਮੈਨੂੰ ਆ ਪੈਸੇ ਦੇਣ ਵਾਲੇ ਵਿਚਾਰੇ। ਧੰਨਵਾਦ ਵੀਡੀਓ ਵਾਲਿਆਂ ਦਾ, ਚੰਗੇ ਬੰਦੇ ਨੇ ਜਿਨ੍ਹਾਂ ਨੇ ਆਪਾਂ ਨੂੰ ਸਿਰੇ ਚੜਾਇਆ। ਕਿਉਂ ਜੀ? ਬਾਕੀ ਤੇਰੇ ਵਰਗੇ ਪਾਲੀ ਜਿਉਂਦੇ ਰਹਿਣ। ਹੈ ਲੜ ਘੁਲ ਕੇ 2 ਰੁਪਏ ਲੈ ਤਾਂ ਲੈਣੇ ਆ ਵਿਚਾਰਿਆਂ ਤੋਂ, ਦੇ ਤਾਂ ਦਿੰਦੇ ਨੇ।
ਹਾਂ।
ਲਿਆਓ ਜੀ, ਲਓ ਮਹਾਰਾਜ ਘਰ ਬੋਣੀ। 3000 ਹੋ ਗਿਆ, 3500 ਤੇ ਆ ਚੱਕ ਭਾਈ 200 ਘੱਟ।
200 ਘੱਟ।
ਠੀਕ ਹੈ ਜੀ, ਲਿਆਓ ਜੀ, ਮੇਰੇ ਵਾਲੀ ਸਾਈ ਮੈਨੂੰ ਦੇ ਦਿਓ।
ਠੀਕ ਹੈ ਜੀ। ਫਿਰ ਐਸਾ ਹੀ ਫਿਰ ਮੈਂ ਮੋੜਤੀ ਸੀ।
ਉਹ ਤਾਂ ਮੁੜ ਗਿਆ ਵਧਾਈ, 100 ਹੋਰ ਦਿਓ ਜੀ।
ਬਣਾ ਦੀ। ਹੋਰ ਦੇ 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 ਕੋਈ।
ਜਿਹੜੀ ਉਹਦਾ ਥਣ ਥਣ ਦਿਖਾ ਮੈਨੂੰ, ਦੰਦ ਦਿਖਾ, ਦੰਦ ਦਿਖਾ।
ਲੈ ਵੀ।
ਅੱਧੀ ਬੱਕਰੀ ਹੈ ਭਾਈ।
ਅੱਧੀ ਨਹੀਂ ਹੈਗੀ। ਬੇਮ ਨੂੰ ਵੀ ਬੇਮ ਨੂੰ ਵੀ ਘਾਸਾ ਲੱਗਿਆ ਹੋਇਆ ਤਾਂ।
ਨਹੀਂ, ਅੱਧੀ ਹੈ। ਯਾਰ ਮੈਂ ਝੂਠ ਕਦੇ ਨਹੀਂ ਬੋਲਦਾ, ਚਾਹੇ ਮੇਰੇ ਤਾਏ ਦਾ ਮੁੰਡਾ ਤੂੰ।
ਚੱਲ ਠੀਕ ਆ, ਚੱਲ ਇਹਦਾ ਇਹਦਾ ਇਹ ਤਾਂ ਪੂਰੀ ਆ।
ਹੈ ਤਾਂ ਹੈ ਨਹੀਂ ਤਾਏ ਦਾ, ਤੂੰ ਦੂਰ ਦਾ ਹੈ, ਪਰ ਉਹ ਕਹਿਣ ਦੀ ਗੱਲ ਹੈ ਵੀ ਚਾਹੇ ਤਾਏ ਦਾ ਸਕੇ ਦਾ।
ਮਾਰ ਲੈਣਾ ਵੀ
ਮੈਨੂੰ ਤਾਂ ਰੱਬ ਸਮਝ ਕੇ ਵਰਦਾ ਮੰਡੀ 'ਚ, ਤੂੰ ਹਾਰੇ ਨਰੈਣ, ਸਾਰੀ ਦੁਨੀਆ ਇੱਕੋ ਸ਼ਹਿਰ ਹੈ। ਕਿਉਂ ਜੀ?
ਤਾਇਆ ਮਾਰ ਕੇ ਸਾਲਾ ਉਹਨੇਗਾ।
ਕਿਸੇ ਪੰਚਾਇਤ ਫੈਸਲਾ ਹੁੰਦਾ ਰੱਬ ਵਰਗਾ। ਤੈਂ ਵੇਚਣੀਆਂ, ਇਹਨਾਂ ਨੇ ਲੈਣੀਆਂ, ਤੈਂ ਰੁਪਈਏ ਵੱਟਣੇ।
ਮਾਰਦਾ।
ਨਾਈ ਪੰਡਤਾਂ ਨੇ ਤਾਂ ਵਿਚਾਰਿਆਂ ਨੇ ਆਪਦੀ ਉਹ ਲੈਣੀ ਆ ਲਾਗ, ਹਟਦੇ ਨਹੀਂ ਲਵਾਂਗੇ। ਠੀਕ ਹੈ ਗੱਲ?
ਮਾਰਦਾ।
ਗਲਤ ਗੱਲ ਮੈਂ ਕਰਦਾ ਨਹੀਂ ਕਿਸੇ ਨਾਲ ਵੀ। ਬੱਚਾ ਲੈਂਦੀ ਐ, ਦਬਾ ਬੱਚਾ।
ਹਾਂ ਹਾਂ, ਫੁੱਲ। ਲਓ ਜੀ।
ਛੱਡ ਦੇ ਕੰਨ, ਛੱਡ ਦੇ, ਪਰਾਂ ਹੋ ਜਾ।
ਇੱਕ ਮਿੰਟ ਲੱਗੂਗੀ। ਲੈ ਓਏ ਖੜ ਜਾ।
ਲੈਂਦੀ ਐ,
ਹੈ ਨਹੀਂ ਉਹ ਕਮੀ, ਜਿਹੜੀ ਗੱਲ ਤੈਨੂੰ ਨਹੀਂ ਲੈਂਦੀ ਉਹ ਤੈਨੂੰ ਪਹਿਲਾਂ ਕਹਦਾ।
ਲੈਂਦੀ ਐ, ਜਿਹੜੀ ਗੱਲ ਸੱਚ ਐ, ਸੱਚ ਐ ਤੇਰੀ। ਕਿਉਂ ਜੀ? ਸਾਡੇ ਤਸੱਲੀ ਬਣਦਾ ਕਿਹੜਾ ਹੱਕ ਮੰਨਦਾ ਨਹੀਂ ਬਈ।
ਜਿਹੜੀ ਬੱਕਰੀ ਨਹੀਂ ਬੱਚਾ ਲੈਂਦੀ ਉਹ ਤੈਨੂੰ ਪਹਿਲਾਂ ਕਹਿ ਦਾਂਗੇ ਵੀ ਬੱਕਰੀ ਬੱਚਾ ਨਹੀਂ ਦਿੰਦੀ।
ਚਾਰ ਹੱਕ ਬਣਦਾ ਸਾਡਾ ਤਾਂ ਅਗਲੇ ਨੂੰ ਯਕੀਨ ਦਿਵਾਉਣਾ।
ਕਿੰਨੀ ਉਮਰ ਦੀ ਹੋ ਗਈ ਜੀ ਇਹ?
ਉਮਰ ਬਾਈ ਹੋਊਗੀ ਇਹਦੀ 4 4.5 ਸਾਲ। ਹਾਈਟ ਹੈਗੀ ਆ ਬਾਈ ਇਹਦੀ 38 ਇੰਚ, 38 ਇੰਚ ਤੋਂ ਬਾਹਰ ਹੀ ਹੈਗੀ। ਜੋੜਾ ਸੀਗਾ ਬਾਈ ਇਹਦੇ ਮਗਰ।
ਇਹ ਬੱਕਰੀ ਸੋਹਣੀ ਹੈ। ਹਾਂਜੀ, ਪਸੰਦ ਤੁਹਾਡੀ, ਹੁਣ ਦੱਸੋ।
ਬਸ ਤੁਸੀਂ ਕਰੋ ਜੈਸੀ ਜਿੱਦਾਂ ਕਰਨੀ।
ਨਹੀਂ, ਮੈਂ ਨਹੀਂ ਕਰਦਾ, ਤੁਹਾਡੀ ਪਸੰਦ ਕਰੋ ਪਹਿਲਾਂ। ਪਸੰਦ ਹੈ?
ਕੋਈ ਗੱਲ ਨਹੀਂ।
ਮਨ ਨਹੀਂ ਮੰਨਿਆ ਫੇਰ ਠੀਕ ਹੈ, ਜੇ ਮਨੇ ਨਹੀਂ ਮੰਨਿਆ ਭਾਈ।
ਹਾਂ, ਸਹੀ ਹੈ ਜੀ, ਸਹੀ ਆ।
ਜੇ ਮਨੇ ਨਹੀਂ ਮੰਨਿਆ, ਤੋੜ ਭੰਨ ਤਾਂ ਮੈਂ ਕਰਨੀ ਸੀ।
ਨਹੀਂ, ਸਹੀ ਹੈ ਜੀ, ਜਦੋਂ ਮਾਰੀ ਨਹੀਂ ਖੜਿਆ ਕਿ ਨਹੀਂ?
ਮਨ ਮੰਨਦਾ ਫਿਰ ਭਕਾਈ ਦਾ।
ਹਾਂ ਜੀ ਹਾਂ।
ਠੀਕ ਆ ਬਈ ਗੱਲ।
ਅਜੇ ਹੋਰ ਦੇਖ ਲਓ, ਕੋਈ ਨਹੀਂ ਨਾ ਹੁੰਦਾ ਤਾਂ ਫਿਰ ਤੁਹਾਨੂੰ ਦੇ ਕੇ ਤੋਰਾਂਗੇ।
ਹੈ ਉਹ ਕਹਿੰਦਾ ਵੀ ਮਨ ਨਹੀਂ ਮੰਨਿਆ।
ਨਾ, ਸਹੀ ਹੈ ਜੀ, ਫਿਰ ਕੋਈ ਗੱਲ ਨਹੀਂ, ਆਪਾਂ ਧੱਕੇ ਨਾਲ ਉਹ ਤਾਂ ਆਪਾਂ ਧੱਕੇ ਨਾਲ ਥੋੜਾ ਦੇਣੀ ਜਦੋਂ ਕੋਈ ਚੀਜ਼ ਫਿੱਟ ਨਹੀਂ ਹੈਗੀ।
ਮੈਂ ਵੀ ਰਾਮੂ ਗਲਤ ਕੰਮ ਕਿਸੇ ਨਾਲ ਨਹੀਂ ਕਰਦਾ। ਹਾਂ, ਠੀਕ ਹੈ ਨਾ ਗੱਲ?
ਧੱਕਾ ਨਾ ਕਿਸੇ ਨਾਲ ਵੀ ਕਰੋ, ਅਗਲੇ ਨੇ ਜਿਹੜੀ ਚੀਜ਼ ਫਿੱਟ ਆ ਉਹ ਦਵਾਓ।
ਠੀਕ ਹੈ।
ਅਗਲਾ ਕੱਲ ਨੂੰ ਤੈਨੂੰ ਕਵੇ ਤੂੰ ਮੈਨੂੰ ਧੱਕੇ ਨਾਲ ਉੱਥੋਂ ਹੀ ਦਵਾਈ ਪਈ, ਤੇਰਾ ਕੋਈ ਕੀ ਕਮਿਸ਼ਨ ਕਰਿਆ ਹੋਇਆ।
ਨਾ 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 ਨਾ, ਆ ਚਲੀਏ।